ਇਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੀਆਂ ਬਾਕੀ ਸੁਭਾਅ ਕੁਝ ਦਿਖਾਈ ਦਿੰਦੀਆਂ ਨੇ ਉਹ ਉਸ ਦੇ ਸੰਬੰਧ ਚ ਹੈ ਦੇਖੋ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵਿਧੀ ਵਿਧਾਨ ਹੈ ਤੇ ਇਲੈਕਟਿਡ ਬਾਡੀ ਹੈ ਔਰ ਪ੍ਰਧਾਨ ਵੀ ਪਹਿਲਾਂ ਪਰਦੀ ਹੁੰਦੀ ਹੈ ਜੇ ਸਰਕਲ ਪ੍ਰਧਾਨ ਬਣਦੇ ਆ ਸਰਕਲ ਪ੍ਰਧਾਨ ਅੱਗੇ ਚੁਣਦੇ ਆ ਪ੍ਰਧਾਨ ਚੁਣਦੇ ਆ ਸਾਰਾ ਕੁਝ ਜਿਹਦੀ ਭਰਤੀ ਵੱਧ ਹੁੰਦੀ ਹੈ ਜਿਹਦੇ ਡੈਲੀਗੇਟ ਵੱਧ ਹੁੰਦੇ ਆ ਉਹਨੂੰ ਪ੍ਰਧਾਨ ਚੁਣਿਆ ਜਾਂਦਾ ਸੋ ਸਰਦਾਰ ਸੁਖਬੀਰ ਸਿੰਘ ਬਾਦਲ ਯੂਨੀਨਿਮਸਲੀ ਜਿਹੜੇ ਆ ਪ੍ਰਧਾਨ ਚੁਣੇ ਗਏ ਹੋਰ ਇਹਦਾ ਇੱਕ ਵਿਧੀ ਵਿਧਾਨ ਹੈ ਉਹਨਾਂ ਅਨੁਸਾਰੇ ਆਵਾਜ਼ਾਂ ਦਿੱਤੀਆਂ ਗਈਆਂ ਕਿ ਉਹ ਵਰਕਿੰਗ ਕਮੇਟੀ ਦੀ ਜਿਹੜੀ ਬੰਦਰ ਬਣਾਉਂ ਉਹ ਜ਼ਿਲ੍ਹਾ ਜੱਜਦਾਰ ਬਣਾਉਂ ਉਸ ਜਿਹੜੇ ਹੈ ਹਲਕਾ ਚਾਰਜ ਬਣਾਉਂ ਇਹ ਸਾਰਾ ਕੁਝ ਉਹਨਾਂ ਨੂੰ ਪਾਵਰਾਂ ਮਿਲਿਆ ਔਰ ਉਹਨਾਂ ਨੇ ਬਣਾਇਆ ਬਣਾਉਣ ਤੋਂ ਬਾਅਦ ਕੁਝ ਬੰਦੇ ਇਹਦੇ ਵਿੱਚ ਇਹੋ ਜਿਹੇ ਨੇ ਜਿਨ੍ਹਾਂ ਦਾ ਕੋਈ ਵੈਸਟਰਨ ਇੰਟਰਸਟ ਹੈ ਮਗਰ ਉਹਨਾਂ ਦੇ ਬਹੁਤ ਵੱਡੀ ਪਾਰਟੀ ਲੱਗੀ ਹੋਈ ਹੈ ਕਿ ਕਿਵੇਂ ਨਾ ਕਿਵੇਂ ਜਿਵੇਂ ਮਹਾਰਾਸ਼ਟਰ ਚ ਸ਼ਾਧ ਪਵਾਰ ਦੀ ਪਾਰਟੀ ਨੂੰ ਫੇਰੂ ਫੇਰੂ ਕੀਤਾ ਉਸੇ ਤਰ੍ਹਾਂ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਕਾਲੀਗਨ ਨੂੰ ਕਿ ਇਹ ਦੋ ਪਾਰਟ ਕਰਨ ਤੇ ਲੱਗੇ ਹੋਏ ਨੇ ਸੋ ਉਹਨਾਂ ਦੇ ਮੋਹਰੇ ਬਣ ਕੇ ਇਹ ਲੋਕ ਆ ਜਿਹੜੇ ਇਹ ਕੰਮ ਕਰਦੇ ਨੇ ਸੋ ਮੇਰਾ ਜਿਹੜਾ ਅੱਜ ਮੀਟਿੰਗ ਬੁਲਾਉਣ ਦਾ ਸਾਡੇ ਹਲਕੇ ਦੀ ਇਸ ਕਰਕੇ ਮੀਟਿੰਗ ਬੁਲਾਇਆ ਗਿਆ ਕਿ ਸਾਰੇ ਅਹੁਦੇਦਾਰ ਸਾਰੇ ਜਿਹੜੇ ਯੂਥ ਵਿੰਗ ਦੇ ਵੀ ਤੇ ਕਾਲੀਗਨ ਦੇ ਦੋ ਸ਼੍ਰੋਮਣੀ ਕਮੇਟੀ ਦੇ ਮੈਂਬਰ ਹੈ ਇੱਥੋਂ ਦੋਵੇਂ ਹਾਜ਼ਰ ਨੇ ਤੋ ਇਹ ਸਾਰੀ ਮੀਟਿੰਗ ਇਸ ਕਰਕੇ ਬਣਾਈ ਗਈ ਹੈ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੰਨਦੇ ਆਂ। ਔਰ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਦੀ ਗੱਲ ਕਰਦੇ ਆਂ। ਔਰ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦੇ ਰਹੇ ਆਂ। ਸ਼੍ਰੋਮਣੀ ਅਕਾਲੀ ਦਲ ਦੇ ਨਾਲ ਅੰਗੇ ਮਾਰੇ ਚੰਗੇ ਦਿਨ ਆਉਂਦੇ ਰਹਿੰਦੇ ਆ ਪਾਰਟੀਆਂ ਤੇ ਤੇ ਕੋਈ ਗੱਲ ਨਹੀਂ ਹੈ। ਅਸੀਂ ਤਾਂ ਉਹ ਦਿਨ ਵੀ ਦੇਖਿਆ ਮੈਂ ਤਾਂ ਜਦੋਂ ਬਾਦਲ ਸਾਹਿਬ ਜ਼ਿਲ੍ਹੇ ਦੀ ਮੀਟਿੰਗ ਚਾਸੀ ਦੇ ਗੇਟ 'ਚ ਬੰਦੇ ਹੁੰਦੇ ਹੁੰਦੇ ਸੀ ਤੇ 50 ਬੰਦੇ ਇਕੱਠੇ ਹੁੰਦੇ ਸੀ ਤੇ ਉਸ ਤੋਂ ਬਾਅਦ 15 ਸਾਲ ਅਕਾਲੀ ਦਲ ਨੇ ਰਾਜ ਕਰਦੇ ਨੇ ਸੋ ਉਦੋਂ ਮਾਰੇ ਦਿਨ ਤਾਂ ਨਹੀਂ ਹੋਣ ਸੋ ਇਹ ਲੋਕ ਜਿਹੜੇ ਜਿਹੜੇ ਪਾਰਟੀਆਂ ਦੇ ਕਹੇ ਕਹਾਏ ਤੇ ਪਾਰਟੀ ਨੂੰ ਲੋਹੇ-ਖਾੜ ਕਰਨ ਲੱਗੇ ਹੋਏ ਆ ਤੇ ਉਹ ਲੋਕ ਆ ਇਹਨਾਂ ਦਾ ਵੈਸਟ ਇੰਡਸਟਰੀ ਚ ਟੈਸਟ ਆ ਸੋ ਇਹ ਹੱਟੇ ਤਰੀਕੇ ਵਿੱਚ ਨੂਰ ਹੁੰਦਾ ਨਾ ਹੁਣ 1-2% ਲੋਕ ਆ ਜਿੱਥੇ ਡੈਮੋਕਰੈਟਿਕ ਸੈਟਅਪ ਹੋ ਗਏ ਤੇ 1-2% ਲੋਕ ਉੱਤੇ ਕੀ ਕਰਨਗੇ ਉੰਮੀ ਗਾਣ ਦੇ 4 ਦਿਨ ੱੱਕੇ ਖਾ ਕੇ ਆ ਜਾਣਗੇ ਸੋ ਇਹ ਜਿਹੜੀਆਂ ਗੱਲਾਂ ਨੇ ਇਹ ਸ਼ੋਭਾ ਰਿੰਦਲੀਆਂ ਸ਼ਰੂਮੀ ਅਕਾਲੀ ਦਾ 103 ਸਾਲ 4 ਸਾਲ ਪੁਰਾਣੀ ਮਾਰੀ ਹੈ ਔਰ ਬੜੀਆਂ ਛਾਹਤਾਂ ਤੋਂ ਬਾਦ ਬਣੀ ਹੈ ਇਹ ਲੋਕ ਇੱਕ ਬਹੁਤ ਵੱਡੀ ਪਾਰਟੀ ਜਿਹੜੀ ਸੈਂਟਰ ਚ ਰਾਜ ਕਰ ਰਹੀ ਹੈ ਉਹਦੇ ਕਹੇ ਕਹਾਏ ਤੇ ਇਹ ਸਾਡੇ ਸ਼ਰੂਮੀ ਅਕਾਲੀ ਦਰ ਦੇ ਖੇਤਰੀ ਪਾਰਟੀ ਨੂੰ ਖਤਮ ਕਰਦੇ ਤੁਰੀਆ ਸੋ ਇਹ ਕਦੇ ਵੀ ਅਸੀਂ ਹੁਣ ਨਹੀਂ ਦਿਆਂਗੇ ਅਸੀਂ ਸਾਰੇ ਜੋ ਬੱਚਾ ਬੱਚਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ ਸਾਡੇ ਸਾਰੇ ਹਲਕੇ ਦੇ ਮਲਕੇ ਮੈਂ ਤਾਂ ਇਹ ਕਹੂੰਗਾ ਜਿਹੜੇ ਚ ਵੀ ਕੋਈ ਇੱਕ ਵੀ ਇਹੋ ਜਿਹਾ ਨਾ ਸ਼੍ਰੋਮਣੀ ਕਮੇਟੀ ਦਾ ਮੈਂਬਰ ਹੈ ਨਾ ਕੋਈ ਡੈਲੀਗੇਟ ਹੈ ਨਾ ਕੋਈ ਵਰਕਿੰਗ ਕਮੇਟੀ ਦਾ ਮੈਂਬਰ ਹੈ ਤੇ ਨਾ ਕੋਈ ਹਲਕਾ ਅਚਾਰ ਹੈ ਜਿਹੜਾ ਸੁਬੀਰ ਜੀ ਦੇ ਵਕਲਾ ਬਾਕੀਆਂ ਨੂੰ ਕਿਸਨਾ ਦੇਣਾ ਚਾਹੁੰਗੇ ਬਾਕੀਆਂ ਨੂੰ ਇਹ ਹੀ ਸਨਿਆ ਦੇਣਾ ਚਾਹੁੰਦੇ ਆ ਕਿ ਤੁਸੀਂ ਆਪ ਦੇ ਘਰ ਵਾਪਸ ਆਓ ਬੈਠ ਕੇ ਪਾਰਟੀ ਦੇ ਵਿੱਚ ਬੈਠ ਕੇ ਗੱਲ ਕਰੋ ਜਿਹੜੇ ਤੁਹਾਨੂੰ ਇਤਰਾਜ ਹੈ ਕੋਈ ਸੁਝਾਅ ਹੋ ਸਕਦਾ ਤੁਹਾਡੇ ਕੋਲ ਵੀ ਜੰਮੇ ਹੋਣ ਤੁਸੀਂ ਸੁਝਾਅ ਦੇਣਿਆ ਤਾਂ ਵਿਦਨ ਦੀ ਪਾਰਟੀ ਬੈਠ ਕੇ ਕਰੋ ਜਿਹੜਾ ਕੁਝ ਕਰਨਾ ਹੈ ਬੈਠ ਕੇ ਇਹ ਨਹੀਂ ਹੈ ਕਿ ਪ੍ਰੈਸ 'ਚ ਜਾਓ ਜਾਂ ਬਾਹਰ ਜਾ ਕੇ ਤੁਸੀਂ ਪਾਰਟੀ ਤੋਂ ਉੱਪਰ ਉੱਠ ਕੇ ਤੁਸੀਂ ਮੀਟਿੰਗਾਂ ਕਰੋ ਪਾਰਟੀ ਤੋਂ ਬਾਹਰ ਜਾ ਕੇ ਇਹ ਸ਼ੋਭਾ ਵਾਲੀ ਨਹੀਂ ਗੱਲ ਹੈ ਕਿ ਇਹ ਸਾਰੀਆਂ ਜਿਹੜੀਆਂ ਆਰਕਦਾ ਇਹ ਤੁਹਾਡੇ ਵਾਸਤੇ ਮਾਰ ਜੰਦੇ ਹੋ ਐਕਟਿਵ ਵਿੱਚ ਕਿਸੇ ਹੋਰ ਪਾਰਟੀ ਦੇ ਨਾਲ ਗੱਲਬਾਤ ਜੋੜ ਬੰਨ੍ਹਦੇ ਸਭਾ ਨੂੰ ਹਾਂਜੀ ਉਹ ਖਦੇਵੇਤੀ ਸ਼ੋਮਨੀ ਕਾਲੀ ਦਰ ਦਾ ਕਿਸੇ ਹੋਰ ਪਾਰਟੀ ਦੇ ਨਾਲ ਗੱਲਬਾਤ ਜ਼ੋਰ ਆਉਂਦੀ